ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਬੱਦਲਵਾਈ ਇੱਕ ਪੱਛਮੀ ਰੂਪ ਤੋਂ ਪੰਜਾਬ ਦੇ ਵਿੱਚ ਐਂਟਰ ਕਰ ਰਹੀ ਹੈ। ਸਵੇਰੇ ਇੱਕ ਹਲਕੀ ਜਿਹੀ ਬੱਦਲਵਾਈ ਸੀ ਜਿਹੜੀ ਕਿ ਪਹਾੜੀ ਖੇਤਰਾਂ 'ਚ ਜਾ ਚੁੱਕੀ ਹੈ ਤੇ ਇਹ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਅਰਬ ਸਾਗਰ ਤੋਂ ਉੱਠ ਕੇ ਆਈ ਹੈ, ਜਿਸ ਦਾ ਕਿ ਐਂਟਰੀ ਪੰਜਾਬ ਦੇ ਵਿੱਚ ਆਉਂਦੇ ਅੱਜ ਕੁਝ ਘੰਟੇ ਦੇ ਵਿੱਚ ਹੋ ਸਕਦੀ ਹੈ। ਕੀ ਹਾਲਾਤ ਹੋਣਗੇ? ਬੇਸ਼ੱਕ ਦਿਨ ਦੇ ਵੇਲੇ ਚੰਗੀ ਧੁੱਪ ਲੱਗੀ, ਅੱਜ ਦਿਨ ਦੇ ਵੇਲੇ ਐਵਰੇਜ ਤਾਪਮਾਨ ਜਿਹੜਾ ਨਿਕਲ ਕੇ ਆਇਆ ਉਹ ਲਗਭਗ ਇੱਕੀ ਤੋਂ ਬਾਈ ਡਿਗਰੀ ਹੈ। ਕਿਸੇ ਕਿਸੇ ਇਲਾਕੇ ਵਿੱਚ ਤੇਈ ਤੋਂ ਚੌਵੀ ਡਿਗਰੀ ਤਾਪਮਾਨ ਦੇਖਿਆ ਗਿਆ, ਪਰ ਦੁਪਹਿਰੇ ਦੋ ਵਜੇ ਜਿਹੜਾ ਐਵਰੇਜ ਤਾਪਮਾਨ ਸੀ ਉਹ ਇੱਕੀ ਤੋਂ ਬਾਈ ਡਿਗਰੀ ਹੈ, ਜੋ ਕਿ ਹੁਣ ਹੌਲੀ ਹੌਲੀ ਘਟ ਰਿਹਾ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਪੰਜ ਤਰੀਕ ਤੋਂ ਬਾਅਦ ਹੋਰ ਤਾਪਮਾਨ ਘਟਣਾ ਸ਼ੁਰੂ ਹੋਵੇਗਾ ਤੇ ਉਹ ਹਾਲਾਤ ਹੁਣ ਬਣਨੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ। ਜਾਣਕਾਰੀ ਚੰਗੀ ਲੱਗਦੀ ਹੈ ਵੀਡੀਓ ਲਾਈਕ ਕਰਕੇ ਅੱਗੇ ਸਾਂਝੀ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਜਾਣਕਾਰੀ ਅੱਗੇ ਸਾਂਝੀ ਹੋ ਸਕੇ। ਗੱਲ ਕਰੀਏ ਤਾਂ ਫਿਲਹਾਲ ਮੌਸਮ ਠੀਕ ਹੈ, ਬੱਦਲਵਾਈ ਹਾਲੇ ਜਿਹੜੀ ਹੈ ਉਹ ਰਾਜਸਥਾਨ 'ਚ ਪਹੁੰਚ ਚੁੱਕੀ ਹੈ। ਆਉਂਦੇ ਕੁਝ ਘੰਟਿਆਂ ਦੇ ਵਿੱਚ ਇਹ ਮਲੋਟ ਤੋਂ, ਅਬੋਹਰ ਤੋਂ ਹੁੰਦੀ ਹੋਈ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਤੋਂ ਅੱਗੇ ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ ਤੋਂ ਥੋੜ੍ਹੇ ਜਿਹਾ ਉੱਪਰਲੇ ਪਾਸੇ ਦੇਖਣ ਨੂੰ ਮਿਲੂਗੀ। ਬਠਿੰਡਾ, ਮਾਨਸਾ, ਸੰਗਰੂਰ ਥੋੜ੍ਹਾ ਜਿਹਾ ਇਹਦੇ ਵਿੱਚ ਅਸਰ ਘੱਟ ਰਹੂਗਾ, ਪਰ ਓਵਰਆਲ ਪੂਰੇ ਪੰਜਾਬ ਦੇ ਵਿੱਚ ਜਿਹੜੀ ਬੱਦਲਵਾਈ ਹੈ ਇਹ ਲਗਭਗ ਰਾਤ ਅੱਠ ਵਜੇ ਤੋਂ ਬਾਅਦ ਐਂਟਰੀ ਕਰ ਸਕਦੀ ਹੈ। ਉਹਦੇ ਤਿੰਨ ਚਾਰ ਘੰਟੇ ਦੀ ਗੱਲ ਕਰੀਏ, ਫਿਲਹਾਲ ਕੋਈ ਵੀ ਵੱਡੀ ਹਲਚਲ ਅਪਡੇਟ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਮੌਸਮ ਠੀਕ ਹੈ, ਪਰ ਅੱਜ ਜਿਹੜਾ ਦੁਪਹਿਰ ਦੇ ਸਮੇਂ ਥੋੜ੍ਹਾ ਜਿਹਾ ਤਾਪਮਾਨ ਘਟਿਆ ਉਸ ਦਾ ਅਸਰ ਸ਼ਾਮ ਨੂੰ ਥੋੜ੍ਹਾ ਜਿਹਾ ਜ਼ਿਆਦਾ ਨਹੀਂ ਹੋਵੇਗਾ। ਬੇਸ਼ੱਕ ਕੱਲ੍ਹ ਸ਼ਾਮ ਨੂੰ ਜਿਹੜਾ ਤਾਪਮਾਨ ਦੇਖਿਆ ਸੀ ਚਾਰ ਵਜੇ ਤੋਂ ਬਾਅਦ ਅਚਾਨਕ ਵੀਹ ਡਿਗਰੀ ਤੋਂ ਥੱਲੇ ਤਾਪਮਾਨ ਆਇਆ ਸੀ। ਕੱਲ੍ਹ ਠੰਡੀ ਹਵਾ ਵੀ ਚੱਲੀ ਸੀ। ਅੱਜ ਥੋੜ੍ਹੀ ਜਿਹੀ ਹਵਾ ਨਰਮ ਹੈ, ਥੋੜ੍ਹੀ ਜਿਹੀ ਹਵਾ ਦੇ ਵਿੱਚ ਗਤੀ ਘੱਟ ਹੈ, ਪਰ ਕੱਲ੍ਹ ਨਾਲੋਂ ਵੀ ਠੀਕ ਠਾਕ ਮਾਹੌਲ ਹੈ। ਅੱਜ ਵੀ ਠੰਡਾ ਮਾਹੌਲ ਬਣਿਆ ਹੋਇਆ ਨਜ਼ਰ ਆ ਰਿਹਾ ਤੇ ਇਸ ਬੱਦਲਵਾਈ ਆਉਣ ਦੇ ਕਾਰਨ ਹੋਰ ਜ਼ਿਆਦਾ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। ਰਾਤ ਦੇ ਤਾਪਮਾਨ ਥੋੜ੍ਹੇ ਜਿਹੇ ਅਪ ਹੋਣਗੇ, ਪਰ ਅੱਜ ਤੋਂ ਬਾਅਦ ਜਿਹੜਾ ਕਿ ਇਹ ਸਿਸਟਮ ਪਹਾੜੀ ਖੇਤਰਾਂ ਦੇ ਵਿੱਚ ਐਕਟਿਵ ਹੋਵੇਗਾ ਤਾਂ ਇੱਥੇ ਜਿਹੜੀ ਤਗੜੀ ਮੀਂਹ ਦੀ ਉਮੀਦ ਬਣਦੀ ਹੋਈ ਇਹਨਾਂ ਇਲਾਕਿਆਂ 'ਚ ਦਿਖਾਈ ਦੇ ਰਹੀ ਹੈ। ਹਿਮਾਚਲ ਵਿੱਚ ਵੀ ਹਲਕਾ ਦਰਮਿਆਨਾ ਬਰਫ਼ਬਾਰੀ ਅਤੇ ਮੀਂਹ ਦਾ ਅਸਰ ਬਣ ਰਿਹਾ, ਜਿਸ ਦੇ ਕਾਰਨ ਮੈਦਾਨੀ ਇਲਾਕੇ ਜਿਵੇਂ ਕਿ ਪੰਜਾਬ ਹੋ ਗਿਆ, ਹਰਿਆਣਾ, ਹਿਮਾਚਲ ਤੋਂ ਥੱਲੇ ਵਾਲੇ ਪਾਸੇ ਜਿੰਨੇ ਵੀ ਬੈਲਟ ਹੈ, ਰਾਜਸਥਾਨ ਗੱਲ ਕਰ ਲਓ, ਪੱਛਮੀ ਯੂਪੀ ਦੀ ਗੱਲ ਕਰ ਲਓ, ਮੱਧ ਪ੍ਰਦੇਸ਼, ਇਹ ਸਾਰੇ ਇਲਾਕੇ ਦੇ ਵਿੱਚ ਠੰਡ ਦੇ ਹਾਲਾਤ ਹੋਰ ਜ਼ਿਆਦਾ ਵਧਣਗੇ, ਹੋਰ ਜ਼ਿਆਦਾ ਪੰਜਾਬ ਦੇ ਵਿੱਚ ਠੰਡ ਵੱਧਦੀ ਹੋਈ ਨਜ਼ਰ ਆਵੇਗੀ। ਇਹ ਅਪਡੇਟ ਜਿਹੜੀ ਹੈ ਲਗਭਗ ਅੱਜ ਸ਼ਾਮ ਤੋਂ ਰਾਤ ਦੀ ਹੈ, ਯਾਨੀ ਕਿ ਆਉਂਦੇ ਦੋ ਤਿੰਨ ਘੰਟਿਆਂ ਦੇ ਵਿੱਚ ਚਾਰ ਵਜੇ ਤੋਂ ਬਾਅਦ ਠੰਡ ਅਚਾਨਕ ਵਧੂਗੀ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਗਲੇ ਜੋ ਵੀ ਜਾਣਕਾਰੀਆਂ ਹੋਣਗੀਆਂ ਜਾ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਜੀ।